ਇਹ ਮਿਸਟਰ ਪ੍ਰਤਾਪ ਸਿੰਘ ਆਪਣੇ ਹੁਣੇ ਜ਼ਿਲ੍ਹੇ 'ਚ ਰੀਸੈਂਟਲੀ ਪੋਸਟਡ ਹੋਏ ਆ। ਆਪਰੇ ਨ ਪਿਛਲੇ ਦਿਨੀ ਦੋ ਵਾਕਏ ਹੋਏ ਸੀ। ਇੱਕ ਤੇ ਰਾਮਾ ਥਾਣੇ 'ਚ ਹੋਇਆ ਸੀ। ਇਹ ਪਰਚਾ ਤੇ 23 ਤਰੀਕ ਨੂੰ ਆਪਾਂ ਦਰਜ ਕੀਤਾ ਸੀ ਉਥੇ ਰਾਮੇ 'ਚ ਸੈਕਸ਼ਨ 1997 ਇੱਕ ਤੇ ਜਿਹੜਾ ਪੰਜਾਬ ਪ੍ਰੋਵਿੰਸਨ ਆਫ ਡੀਪਰੈਸਮੈਂਟ ਪ੍ਰਾਪਰਟੀ ਐਕਟ ਹੈਗਾ। ਵਕੂਆ ਸੀ 19 ਤੇ 20 ਦੀ ਰਾਤ ਦਾ। ਕਿਉਂਕਿ ਥੋੜਾ ਆਪਾਂ ਨੂੰ ਲੇਟ ਪਤਾ ਲੱਗਾ ਸੀ ਤੇ ਜਿਉਂ ਹੀ ਪਤਾ ਲੱਗਾ ਤੁਰੰਤ ਐਫ ਆਈ ਆਰ ਦਰਜ ਕੀਤੀ ਤੇ ਸਕੂਲ ਦੇ ਮਾਨਾਂ ਵਾਲਾ ਪਿੰਡ ਜਿਹੜਾ ਹੈਗਾ ਤੇ ਸਕੂਲ ਦੀ ਕੰਧ ਤੇ ਖਾਲਿਸਤਾਨ ਦੇ ਨਾਰੇ ਲਿਖੇ ਗਏ ਸਨ ਇਸੇ ਤਰ੍ਹਾਂ ਹੀ ਆਪਣੇ ਜਿਹੜਾ ਕੁਝ ਦਿਨ ਪਹਿਲਾਂ ਆਪਣੇ 27 ਤਰੀਕ ਨੂੰ ਇੱਕ ਕਹੀ ਪਰਚਾ ਦਰਜ ਕੀਤਾ ਸੀ ਆਪਣੇ ਨਈਆਂ ਵਾਲੇ ਥਾਣੇ ਦੇ ਵਿੱਚ ਸੇਮ ਹੀ ਖਾਲਿਸਤਾਨ ਦੇ ਵਿੜੇ ਹੈਗੀ ਐ ਸਮਰਥਨ ਵਾਲੇ ਉਹ ਨਾਰੇ ਲਿਖੇ ਗਏ ਸੀ ਕਿ ਜਿਹੜਾ ਆਪਣਾ ਕੇਵੀ ਹੁੰਦਾ ਹੈ ਕੇਂਦਰੀ ਵਿਦਿਆਲਿਆ ਉਹਦੀ ਕੰਧ ਤੇ ਟੂ ਬਿਗਨ ਵਿਦ ਦ ਦੋ ਜਿਹੜੇ ਪਰਚੇ ਅਗਿਆਤ ਬੰਦਿਆਂ ਤੇ ਹੀ ਦਰਜ ਹੋਏ ਸਨ ਫਿਰ ਉਦੋਂ ਤੋਂ ਹੀ ਸਾਡੀ ਐ ਜ਼ਿਲ੍ਹਾ ਪੁਲਿਸ ਦੀਆਂ ਟੀਮਾਂ ਤੇ ਕਾਊਂਟਰ ਇੰਟੈਲੀਜੈਂਸ ਦੀਆਂ ਟੀਮਾਂ ਲੱਗੀਆਂ ਹੋਈਆਂ ਸਨ ਕਿਉਂਕਿ ਹੇਟ ਉੱਤੇ ਦੋ ਹੋ ਗਏ ਸੀ ਤਾਂ ਇਹ ਫਿਰ ਅਸੀਂ ਕਰੈਕ ਕਰਨ ਤੇ ਲੱਗੇ ਹੋਏ ਸੀ ਸੀਰੀਅਸ ਮੈਟਰ ਸੀ ਸੋ ਉਹਦੇ 'ਚ ਸਾਨੂੰ ਕਾਮਯਾਬੀ ਮਿਲੀ ਹੈਗੀ ਹੈ ਤੇ ਅਸੀਂ ਇਸ ਦੋ ਮੁਕਦਮਿਆਂ 'ਚ ਕੁੱਲ ਤਿੰਨ ਵਿਅਕਤੀ ਜਿਹੜੇ ਉਹ ਹੈਗੇ ਆ ਉਹ ਅਰੈਸਟ ਕਰ ਲਿਆ ਜਿਹੜੇ ਤਾਂ ਰਾਮੇ ਥਾਣੇ 'ਚ ਹੋਇਆ ਸੀ ਜਿੰਨੇ ਲਿਖੇ ਸੀ ਕੰਦ ਤੇ ਤੇ ਉਹ ਮਾਨਾ ਵਾਲਾ ਪਿੰਡ ਦਾ ਹੀ ਵਿਅਕਤੀ ਆਪਣਾ ਜਿਹੜਾ ਹੈਗਾ ਨਿਕਲਿਆ ਹੈਗਾ ਤੇ ਜਿਹੜੇ ਤੇ ਜਿਨ੍ਹਾਂ ਨੇ ਲਿਖੀ ਸੀ ਕੇਬੀ ਦੀ ਗੰਧ ਤੇ ਕੇਬੀ ਸਕੂਲ ਨਹੀਂ ਵਾਲਾ ਥਾਣਾ ਵੀ ਜਿਹੜੇ ਜੇ ਪੈਂਦਾ ਹੈਗਾ ਉਹ ਦੋ ਜਣੇ ਸੀ ਹੈਗੇ ਫਿਰੋਜ਼ਪੁਰ ਦੇ ਜਿਹੜੇ ਫਿਰੋਜ਼ਪੁਰ ਵਾਲੇ ਨਵਜੋਤ ਤੇ ਉਹਦਾ ਜਿਹੜਾ ਸਾਥੀ ਹੈਗਾ ਇਹ ਇੱਕ ਕੋਈ ਬਾਹਰ ਬੰਦਾ ਬੈਠਾ ਹੈਗਾ ਉਸ ਨੂੰ ਵੀ ਅਸੀਂ ਨਾਮਿਨੇਟ ਕਰ ਲਿਆ ਹੈਗਾ ਉਹਦੇ ਨਾਲ ਟੱਚ ਸਨ ਉਹ ਉਹਦੇ ਉਹਨਾਂ ਨਾਲ ਟੱਚ ਸਨ ਉਹਨਾਂ ਨੇ ਹੀ ਜਣੇ ਕਿ ਹੈਂਡਲਰ ਜਿਹਨੂੰ ਆਪਾਂ ਕਹਿੰਨੇ ਕਿ ਉਹਦਾ ਹੈਂਡਲਰ ਹੈਗਾ ਸੀ ਇਹਨਾਂ ਦਾ ਨਵਜੂਤ ਐਂਡ ਦੂਸਰਾ ਜਿਹੜਾ ਹੈਗਾ ਆਪਣਾ ਰਾਜਪ੍ਰੀਤ ਦਾ ਤਾਂ ਉਹਨੇ ਹੀ ਇਹਨਾਂ ਨੂੰ ਫਿਰ ਪੈਸੇ ਵੀ ਭੇਜੇ ਸੀ ਤਾਂ ਉਹਨੇ ਹੀ ਤਾਂ ਕਿਹਾ ਸੀ ਪ੍ਰੇਰਨ ਕੀਤਾ ਸੀ ਕਿ ਇਹ ਕੰਮ ਕਰਨਾ ਹੈਗਾ ਆਪਾਂ ਤੇ ਉਹਨੇ ਉਹਦੇ ਕਹਿਣ ਤੇ ਕੀਤਾ ਸੀ ਤੇ ਫਿਰ ਐਸੀ ਜਿਹੜੇ ਨਵਜੂਤ ਤੇ ਜਿਹੜਾ ਹੈਗਾ ਰਾਜਪ੍ਰੀਤ ਹੈਗਾ ਇਹਨੂੰ ਗ੍ਰਿਫਤਾਰ ਜਦੂ ਕੀਤਾ ਹੈਗਾ ਸਾਡੀ ਟੀਮ ਨੇ ਇਹਨਾਂ ਕੋਲ ਅਸੀਂ ਮੋਬਾਈਲ ਫੋਨ ਵੀ ਦੋਆਂ ਤੋਂ ਜਿੰਨੇ ਕਹਿੰਦੇ ਬਰਾਮਦ ਕੀਤੇ ਹੈਗੇ ਚਾਰ ਮੋਬਾਈਲ ਫੋਨ ਕੀਤੇ ਹੈ ਇੱਕ Jio ਦੀ ਡੋਂਗਲ ਹੈ ਜਿਹਦੇ ਨਾਲ ਹੀ ਡਾਟਾ ਵਰਤਦੇ ਸੀ ਤੋਂ ਸਿਮਿਲਰਲੀ ਜਿਹੜਾ ਇਹ ਜਿਹੜਾ ਆਪਣੇ ਰਾਮੇ ਥਾਣੇ ਵਾਲਾ ਜਿਹੜਾ ਬੰਦਾ ਹੈਗਾ ਜਿਹੜਾ ਕਿ ਕਾਉਂਟਰ ਇੰਟੈਲੀਜੈਂਸ ਦੇ ਮੱਦੇਨਜ਼ਰ ਦਾ ਸਿਆਪਾ ਉਦੋਂ ਦੀਆਂ ਜ਼ਿਲ੍ਹਾ ਪੁਲਿਸ ਕਾਉਂਟਰ ਇੰਟੈਲੀਜੈਂਸ ਨਾਲ ਨਾਲ ਲੱਗੀ ਹੈਗੀ ਆ ਤਾਂ ਉਹ ਜਿਹੜਾ ਇਹਨਾਂ ਨੇ ਇਹਨਾਂ ਦੀ ਮਦਦ ਨਾਲ ਕਿਉਂਕਿ ਇੰਟੈਲੀਜੈਂਸ ਹੁੰਦੀ ਆ ਹਰ ਤਰ੍ਹਾਂ ਦੀ ਟੈਕਨੀਕਲ ਵੀ ਹੁੰਦੀ ਆ ਉਹ ਹੁੰਦੀ ਆ ਤਾਂ ਉਹ ਜਿਹੜਾ ਬੰਦਾ ਫੜਿਆ ਰਾਮੇ ਵਾਲੇ ਚ ਉਹ ਜਿਹੜਾ ਆਪਣੇ ਨਈਂ ਵਾਲੇ ਥਾਣੇ ਦੇ ਅਕਿਊਜ਼ਡ ਹੈਗੇ ਇਹ ਉਹ ਜਿਹੜੇ ਨਵਜੋਦ ਹੋਰੀ ਹੈਗੇ ਆ ਉਹ ਉਹਨਾਂ ਦੇ ਉਹਨਾਂ ਨੇ ਉਸ ਨਾਲ ਸੰਪਰਕ ਕੀਤਾ ਤੋ ਇਦਾਂ ਇਹਨਾਂ ਦੀ ਚੇਨ ਬਣੀ ਹੈਗੀ ਆ ਤਾਂ ਉਹ ਫਿਰ ਉਹਨੇ ਨਵਜੋਤ ਹੋਰਾਂ ਦੇ ਕਹਿਣ ਤੇ ਇਹ ਕੰਮ ਵੀ ਕੀਤਾ ਤੇ ਉਹ ਪ੍ਰੀਤ ਜਿਹੜਾ ਆਪਣਾ ਦੂਸਰਾ ਬੰਦਾ ਹੈਗਾ ਜਿਹੜਾ ਬਾਹਰ ਬੈਠਾ ਹੈਗਾ ਉਹਦੇ ਨਾਲ ਵੀ ਇਹਨਾਂ ਦੀ ਗੱਲਬਾਤ ਹੋਈ ਹੈਗੀ ਹੁਣ ਇਹੀ ਇਹਨਾਂ ਦਾ ਰਿਮਾਂਡ ਲੈਣੇ ਆ ਸੀ ਜਿਹੜੇ ਤੇ ਹੈਗੇ ਆ ਨਈਆਂ ਵਾਲੇ ਥਾਣੇ ਦੇ ਉਹਨਾਂ ਦਾ ਤਾਂ ਇਹੀ ਰਿਮਾਂਡ ਲੈ ਲਿਆ ਹੈਗਾ ਉਹਨਾਂ ਦੀ ਫਰਦਰ ਪੁੱਛਗਿੱਛ ਚੱਲ ਰਹੀ ਹੈਗੀ ਆ ਹੋਰ ਵੀ ਪਤਾ ਲੱਗੂਗਾ ਕਿ ਜੇ ਇਹਨਾਂ ਨੇ ਕਿਤੇ ਹੋਰ ਵੀ ਇਦਾਂ ਦੀ ਕੋਈ ਪਲਾਨਿੰਗ ਤੇ ਨਹੀਂ ਕਰ ਰਹੀ ਸੀ ਜਾਂ ਕਿਤੇ ਹੋਰ ਕੀਤਾ ਹੋਵੇ ਸਾਡੇ ਨੋਟਿਸ 'ਚ ਨਾ ਹੋਵੇ ਤਾਂ ਬਾਕੀ ਸਾਰੇ ਇਹ ਕਿੰਨਾ ਮੋਡਿਊਲ ਅਪਰੇਟ ਹੋਇਆ ਕੋਈ ਹੋਰਤ ਨਹੀਂ ਪਾਟ ਹੈਗਾ ਸੋ ਹੁਣ ਇਹ ਰਿਮਾਂਡ ਲੈ ਕੇ ਬਾਕੀ ਚੀਜ਼ਾਂ ਆਪਾਂ ਪਤਾ ਕਰਾਂਗੇ ਸਰ ਬਿਲਕੁਲ ਕੋਈ ਚ ਰਹਿਣ ਵਾਲੇ ਹੈ ਜੀ ਇਹਨਾਂ ਨੂੰ ਇਸ ਆਇਡੈਂਟੀਫਾਈ ਕਿੰਦੀ ਇਸ ਜਗ੍ਹਾ ਵੀ ਤੁਸੀਂ ਇਸਦੀ ਲਿਖਣੀ ਹੈ ਜਾਂ ਕਿਸਾ ਜੋ ਹੁੰਦਾ ਹੀ ਸਾਡੀ ਬੁੱਢਲੀ ਪੁੱਛ ਕੇ ਇਸ ਚ ਹੀ ਇਹਨਾਂ ਤੋਂ ਪੁੱਛਿਆ ਹੈਗਾ ਤਾਂ ਜੋ ਇਹਨਾਂ ਨੇ ਦੱਸਿਆ ਹੈਗਾ ਇਹਨਾਂ ਨੂੰ ਜਿਹੜਾ ਬੰਦਾ ਹੈਗਾ ਹੈਂਡਲਰ ਹੈਗਾ ਇਹਨੇ ਹੀ ਦੱਸਿਆ ਸੀ ਕਿ ਇਸ ਜਗ੍ਹਾ ਤੇ ਜਾ ਕੇ ਤੁਸੀਂ ਇਹ ਇਹ ਲਿਖਣ ਦੀ ਜਗ੍ਹਾ ਉਹਨਾਂ ਨੇ ਦੱਸੀ ਸੀ ਫਿਰ ਇਹਨਾਂ ਨੇ ਰੈਕੀ ਵਗੈਰਾ ਕੀਤੀ ਤੇ ਫਿਰ ਇਹਨਾਂ ਨੇ ਲਿਖਿਆ ਇਹਨਾਂ ਨੇ ਐਗਜ਼ੀਕਿਊਟ ਇਹਨਾਂ ਨੇ ਕੀਤਾ ਸਰ ਜਿਹੜਾ ਹੈਂਡਲਰ ਆ ਉਹਦੀ ਕੇਸ ਕੀ ਹੈ ਹੈਂਡਲਰ ਬਾਹਰ ਬੈਠਾ ਜੀ ਕੈਨੇਡਾ ਬੈਠਾ ਹੈਗਾ ਕੋਈ ਮਾਮਲੇ ਵਗੈਰਾ ਦਰਜਿਆ ਜਾਂ ਕਿਸੇ ਨਹੀਂ ਹਜੇ ਤਾਂ ਦੇਖੋ ਉਹਦਾ ਨਾਮ ਹੀ ਪਤਾ ਲੱਗਾ ਹੁਣ ਉਹਦੀ ਕੋ ਕਰਾਂਗੇ ਕਿ ਕੀ ਉਹਦਾ ਪੂਰਾ ਪਿਛੋਕੜ ਵੀ ਪਤਾ ਕਰਾਂਗੇ ਦੀ ਬੈਕਗ੍ਰਾਉਂਡ ਵੀ ਪਤਾ ਕਰਾਂਗੇ ਇਹ ਵਿਜੇ ਦੇ ਚ ਕੀ ਕ੍ਰਿਮੀਨਲ ਵੀ ਆ ਜੂਗੀ ਸਾਰੀ ਉਹ ਹੁਣ ਪਤਾ ਆਪਾਂ ਨੂੰ ਲੱਗੇਗਾ ਸਰ ਜੀ ਪੈਸੇ ਜੀ ਕਿ ਕਿਹੜੇ ਪੈਸੇ ਵਿੱਚ ਕਿੰਨੇ ਪੈਸੇ ਵਿੱਚ ਪੈਸੇ ਦੇਖੋ ਜੀ ਹੁਣ ਤੱਕ ਜਿੰਨਾ ਇੱਕ ਜਿੱਦਾਂ ਆਪਾਂ ਬਾਹਰੋਂ ਮੰਗਾਉਨੇ ਆ ਜਿੱਦਾਂ ਇੱਕ ਹੁੰਦੀ ਹੈ ਨੀ ਇੱਕ ਮਨੀ ਟ੍ਰਾਂਸਫਰ ਵਾਲੇ ਇਹਦੇ ਚ ਕਿ ਰੀ ਐਜੰਸੀ ਹੈਗੀ ਹੈ ਉਹਦੇ ਨਾਲ ਹੀ ਵੀ ਪੈਸੇ ਆਏ ਆ ਕੁਝ 31000 ਰੁਪਿਆ 31 32000 ਰੁਪਿਆ ਕੁਝ ਇਹਦੇ ਬੈਂਕ ਦੇ ਅਕਾਊਂਟਸ ਤੋਂ ਵੀ ਆਇਆ ਹੈਗਾ ਸੋ ਇੰਨਾ ਕ ਹਜੇ ਮੁੱਢਲਾ ਸਾਨੂੰ ਪਤਾ ਲੱਗਾ ਰੌਂਡ ਲੱਖ ਦੇ ਨੇੜੇ ਪੈਸਾ ਤੇ ਹੈਗਾ ਜਿਹੜਾ ਅਸੀਂ ਟਰੈਕ ਕੀਤਾ ਲੱਖ ਪਲੱਸ ਹੀ ਹੈ ਬਾਕੀ ਨੂੰ ਅਸੀਂ ਹੋਰ ਹਜੇ ਜਣਕੀ ਏਜੰਸੀਆਂ ਤੋਂ ਸਾਰਾ ਪਤਾ ਕਰਨਾਗੇ ਹੋਰ ਵੀ ਨਾ ਆਇਆ ਹੋਵੇ ਪੈਸਾ ਅਲੱਗ-ਲੱਗ ਕਰਕੇ ਅਲੱਗ-ਲੱਗ ਕਿਸ਼ਤਾਂ ਕਦੀ 5 ਕਦੀ 10 ਕਰਕੇ ਉਹਨੇ ਇੰਨੇ ਸਾਰੇ ਪੈਸੇ ਹਾਂਜੀ ਇਹਨੇ ਤੇ ਖਾਤੇ 'ਚ ਹੀ ਪੈਸੇ ਆਏ ਇਹ ਜਿਹੜਾ ਜੋਤੀ ਹੋਰਾਂ ਦੇ ਖਾਤੇ ਚ ਆਈ ਸੀ ਇਹਨੇ ਗਾਂ ਫਿਰ ਜਿਹੜਾ ਹੈਗਾ ਆਪਣਾ ਬੰਦਾ ਜਿਹੜਾ RAMME ਵਾਲਾ ਇਹਨੂੰ ਇਹਨੇ ਗਾਂ ਦਿੱਤੇ ਸੀ ਜਿਹਦਾ UPI ਸਰ ਦਰ ਟਿਕਣਾ ਬੀਕਸ ਸਭ ਜਿਵੇਂ ਦੋਨੇ ਇੱਕ ਪਿੰਡ ਦੇ ਰਹਿਣ ਵਾਲੇ ਆਸਮੇ ਵੀ ਰਿਸ਼ਤਦਾਰੀ ਹੈ ਜਾਂ ਨਹੀਂ ਨਹੀਂ ਪਿੰਡ ਦੇ ਪਿੰਡ ਦੇ ਰਹਿਣ ਵਾਲੇ ਇੱਕ ਦੂਜੇ ਨੂੰ ਵੈਸੇ ਹੀ ਜਾਣਦੇ ਨੇ ਤਾਂ ਲੱਗਦਾ ਸੰਪਰਕ ਚ ਕਿਵੇਂ ਆਏ ਇਹਨਾਂ ਦੇ ਕਿਸੇ ਲੱਗਿਆ ਜਿੱਦਣ ਕੋਣ ਜਿਹੜੇ ਤੇ ਪਿੰਡਾਂ ਦੇ ਰਹਿਣ ਵਾਲੇ ਆ ਤਾਂ ਪਿੰਡ 'ਚ ਇੱਕ ਦੂਜੇ ਨੂੰ ਜਾਣਦੇ ਹੈਗੇ ਜਿਹੜੇ ਦੂਸਰੇ ਹੈਗੇ ਉਹ ਜਿਹੜਾ ਬੰਦਾ ਬਾਹਰ ਬੈਠਾ ਉਹਦੇ ਨਾਲ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਫੇਸਬੁੱਕ ਹੈਗਾ ਉਹਦੇ ਨਾਲ ਹੀ ਸੰਪਰਕ ਚ ਆਇਆ ਜਿਹੜਾ ਜਿਹੜਾ ਫਾਰਮਲੀ ਕੁਝ ਗੱਲ ਕਰਦਾ ਬੰਦਾ ਪੰਜਾਬ ਦਾ ਕਿੱਥੇ ਦਾ ਰਹਿਣਾ ਹੈ ਇਹ ਬਾਹਰਵਰਤ ਦਾ ਕੋਣ ਹੈ ਜੀ ਸਰ ਜੀ ਪਰ ਉਹਦਾ ਨਾਮ ਉਹ ਜੀ ਇਹਦਾ ਨਾਮ ਹੈਗਾ ਆਪਣਾ ਪ੍ਰੀਤ ਚਾਲ ਹੈਗਾ ਬੰਦੇ ਦਾ ਬਾਕੀ ਜਿੰਨਾ ਮੈਂ ਤੁਹਾਨੂੰ ਕਹਿ ਰਿਹਾ ਕਿ ਇਹਦੀ ਹੋਰ ਡਿਟੇਲ ਐਗਜ਼ੈਕਟ ਕੀ ਹੈਗੀ ਹੈ ਪੂਰਾ ਇਹਦਾ ਪਿਛੋਕੜ ਹੁਣ ਅਸੀਂ ਪਤਾ ਕਰਾਂਗੇ ਤੇ ਇਹ ਹੈ ਆਪਣੇ ਇਧਰ ਫਰੀਦਕੋਟ ਵਾਲੇ ਇਲਾਕੇ ਦਾ ਕਿੰਨਾ ਹੈ ਇਹਦੇ ਤਿੰਨ ਨੌਜਵਾਨਾਂ ਨੇ ਜਾਂਚ ਕਰ ਹੈ ਕਿ ਇਹਦਾ ਕੋਈ ਬੈਕਗ੍ਰਾਉਂਡ ਕੀ ਹੈ ਇਹ ਵਿੱਚ ਇੱਕ ਜਿਹੜਾ ਨੌਜੋਬ ਜੋਟਾ ਹੈਗਾ ਇਹਦੇ ਤੇ ਕ੍ਰਿਮੀਨਲ ਬੈਕਗ੍ਰਾਉਂਡ ਵੀ ਕਹਿ ਸਕਦੇ ਆ ਕਿਉਂਕਿ ਇਹਦੇ ਤੇ ਇੱਕ ਪਰਚਾ ਜ਼ਰੂਰ ਹੈਗਾ ਆਪਣੇ ਫਰੋਜ਼ਪੁਰ ਦੇ ਫਰੋਜ਼ਪੁਰ ਦੀ ਚੋਰੀ ਦਾ ਪਰਚਾ ਹੈਗਾ ਬਾਕੀ ਜਿਹੜਾ ਦੂਸਰਾ ਇਹਦੇ ਨਾਲ ਦਾ ਹੈਗਾ ਸੀ ਰਾਜਪਰੀ ਤੋਂ ਉਹਦੇ ਤੇ ਕੋਈ ਐਫ ਆਈ ਆਰ ਦਰਜ ਹਜੇ ਤੱਕ ਜਿੱਥੇ ਨਹੀਂ ਪਤਾ ਕੀਤਾ ਨਹੀਂ ਪਾਈ ਗਈ ਇਹ ਮੁੱਢਲੀ ਜਾਣਕਾਰੀ ਜਿਹਦੇ ਤਾਈਂ ਸਿਰਫ ਨਵਜੋਤ ਜੋਤੇ ਤੇ ਪੁਰਾਣਾ ਇੱਕ ਪਰਚਾ ਪਾਣਾ ਸਰ ਇਹ ਬੇਸਿਕ ਕੰਮ ਕੀ ਕਰਦੇ ਇਹ ਦਿਹਾੜੀ ਦਾ ਹੈ ਸਰ ਜਿਹੜੇ ਗੁਰਪਤ ਕੌਂਸਲ ਪੰਨੂ ਮਰ ਉਹਨਾਂ ਦੀ ਦੂਸਰੀ ਗੱਲ ਇਹਨਾਂ ਨੇ ਇਹ ਮੈਂ ਜਿੱਦਾਂ ਕਹਿ ਨਹੀਂ ਹੁਣ ਇਹਨਾਂ ਨੇ ਰਹੀ ਡਿਮਾਂਡ ਲੈ ਲਿਆ ਹੈਗਾ ਇਨੀਸ਼ੀਅਲੀ ਜਿਹੜਾ ਇੱਕ ਸਟੈਪ ਜਿੱਥੋਂ ਜਿਹਦੇ ਰਾਹੀਂ ਇਹ ਸੰਪਰਕ ਚ ਆਏ ਜਿਹਦੇ ਨਾਲ ਆਏ ਹੈ ਹੁਣ ਇਹਦੀ ਹੋਰ ਇਹਨਾਂ ਆਪਾਂ ਕੋ ਕਰਾਂਗੇ ਪਤਾ ਤੇ ਲੱਗੂਗਾ ਕੋਈ ਨਾ ਕੋਈ ਜੋ ਵੀ ਆਇਆ ਲਿੰਕ ਫਿਰ ਉਦਾਂ ਦੀ ਅੱਗੇ ਕਾਰਵਾਈ ਕਰਾਂਗੇ। ਸਭ ਤੋਂ ਪਹਿਲਾਂ ਕੀ ਜਿਹੜਾ ਹੈ ਉਹ ਤੋਂ ਬਸ ਤੋਂ ਪਤਾ ਹੈ ਕੀ ਹੈ ਜੀ ਇਹ ਵੀਡੀਓ ਉਸਨੇ ਪਾਈ ਦੀ ਉਸ ਤੋਂ ਬਾਅਦ ਬੰਦੋ ਨੇ ਵੀ ਉੱਥੇ ਆ ਆ ਜੀ ਦੇਖੋ ਜੀ ਵੀਡੀਓ ਤੇ ਜਿਹੜੀ ਉਹ ਪੰਨੂ ਨੇ ਪਾਈ ਹੈਗੀ ਹੈ ਹੁਣ ਉਹਦੇ ਉਹ ਕੀ ਕਿਦਾਂ ਲਿੰਕ ਚ ਹੈ ਕਿ ਕਿਦਾਂ ਹੈ ਸਟੈਬਲਿਸ਼ ਹੈ ਇਹ ਤੇ ਉਹ ਜਾਨਕੀ ਤਫਤੀਸ਼ ਦਾ ਵਿਸ਼ਾ ਹੈਗਾ ਉਹ ਮੰਨ ਲਓ ਕਿ ਸੌਂਡ ਰੂ ਲਾਏਗਾ ਵੀ ਜਰੂਰ ਕਰਾਂਗੇ ਜੀ ਕਰਾਂਗੇ ਰਿਮਾਂਡ ਹੀ ਤਾਂ ਲੈ ਰਹੇ ਆ ਕਿ ਸਾਰਾ ਕੁਝ ਕਲੀਅਰ ਕਰਕੇ ਫੇਰ ਹੀ ਬੀਸਿਸ ਸੋਲਿਡ ਬੀਸਿਸ ਤੇ ਪੁੱਛਣਾ ਰਿਮਾਂਡ ਲੈ ਰਹੇ ਜੀ ਲੈ ਰਹੇ ਜਿਹੜੀ ਤੇ ਹੈਗੇ ਆ ਆਪਣੇ ਲਈਆਂ ਵਾਲੇ ਉਹਨਾਂ ਦੇ ਦੇ ਆਰ ਆਨ ਰਿਮਾਂਡ ਨੂੰ ਲੈ ਰਹੇ ਆ ਉਹਨਾਂ ਦੀ ਕੁੱਝ ਕਿਸ ਚੱਲ ਰਹੀ ਹੈਗੀ ਜਿਹੜਾ ਰਾਮੇ ਵਾਲੇ ਆ ਉਹਨਾਂ ਦਾ ਅੱਜ ਹੀ ਰਿਮਾਂਡ ਮੈਜਿਸਟਰਡ ਸਾਹਿਬ ਦੇ ਪੇਸ਼ ਕਰਕੇ ਲੈ ਲਿਆ ਤੇ ਰਿਮਾਂਡ ਲੈ ਰਹੇ ਜੀ ਇਹ ਤਿੰਨ ਦਿਨਾਂ ਦਾ ਹੈਗਾ ਜੀ ਇਹਦਾ ਕੀ ਪ੍ਰਕਿਰਿਆ ਜੀ ਪਰਵਾਰੀ ਤੱਕ ਹੁੰਦੀ ਹੈ ਇਹਨੂੰ ਨੋਮੀਨੇਟ ਇਹੀ ਕਰ ਦਿੱਤਾ ਹੈਗਾ ਜੀ ਤੇ ਹੁਣ ਜੋ ਵੀ ਹੈ ਬਾਕੀ ਨਾ ਉਸ ਤੋਂ ਬਾਅਦ ਕਿਉਂਕਿ ਬਾਹਰ ਬੈਠਾ ਹੈਗਾ ਤੂੰ ਮੋਸਟਲੀ ਐਕਸਟਰਾ ਡਾਈਟ ਕਰਾਉਂਦੇ ਹੁੰਦੇ ਹੋ ਉਹ ਪ੍ਰੋਸੈਸ ਵੀ ਚਲਾਵਾਂਗੇ ਥੈਂਕ ਯੂ